ਪੰਜਾਬ ਦੇ ਵਿੱਚ ਅੱਜ ਵੱਖੋ-ਵੱਖ ਨਗਰ ਨਿਗਮ ਤੇ ਨਗਰ ਕੌਂਸਲ ਦੀਆਂ ਸਵੇਰੇ 7 ਵਜੇ ਤੋਂ VOTING ਸ਼ੁਰੂ ਹੋ ਚੁੱਕੀ ਹੈ ਤੇ ਉੱਥੇ ਹੀ ਹੁਣ ਇੱਕ ਹੁਸ਼ਿਆਰਪੁਰ ਦੇ ਵਾਰਡ ਨੰਬਰ 6 ਤੋਂ ਮਾਮਲਾ ਦੇਖਣ ਨੂੰ ਮਿਲ ਰਿਹਾ ਹੈ, ਜਿੱਥੇ ਹੁਸ਼ਿਆਰਪੁਰ ਦੇ ਵਾਰਡ ਨੰਬਰ 6 ਦੇ ਵਿੱਚ ਮੌਜੂਦਾ ਵਿਧਾਇਕ ਬ੍ਰਹਮ ਸ਼ੰਕਰ ਜਿੰਪਾ ਅਤੇ ਕਾਂਗਰਸ ਦੇ ਸਾਬਕਾ ਵਿਧਾਇਕ ਸ਼ਾਮ ਸੁੰਦਰ ਅਰੋੜਾ ਆਮੋ ਸਾਹਮਣੇ ਹੋ ਗਏ ਤੇ ਮਾਮਲਾ ਗਰਮਾ ਗਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਸੁੰਦਰ ਸ਼ਾਮ ਅਰੋੜਾ ਵੱਲੋਂ ਮੌਜੂਦਾ ਵਿਧਾਇਕ ਬ੍ਰਹਮ ਸ਼ੰਕਰ ਜਿੰਪਾ ਤੇ ਇਲਜ਼ਾਮ ਲਗਾਏ ਗਏ ਕਿ ਉਹਨਾਂ ਵੱਲੋਂ ਰੋਕ-ਰੋਕ ਕੇ ਵੋਟਰਾਂ ਨਾਲ ਗੱਲਬਾਤ ਕਰਕੇ ਫਿਰ VOTING booth ਦੇ ਵੱਲ ਜਾਇਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਉਹਨਾਂ ਨੇ ਇਤਰਾਜ਼ ਜਤਾਇਆ ਹੈ। ਦੱਸ ਦਈਏ ਕਿ ਅੱਜ ਪੰਜਾਬ ਵਿੱਚ ਨਗਰ ਨਿਗਮ ਅਤੇ ਨਗਰ ਕੌਂਸਲ ਦੀਆਂ ਚੋਣਾਂ ਹੋ ਰਹੀਆਂ ਹਨ। ਇਸੇ ਤਹਿਤ ਹੁਸ਼ਿਆਰਪੁਰ ਦੇ ਤਿੰਨ ਵਾਰਡਾਂ ਵਿੱਚ ਜਿਮਨੀ ਚੋਣ ਦੀ VOTING ਪ੍ਰਕਿਰਿਆ ਵੀ ਲਗਾਤਾਰ ਜਾਰੀ ਹੈ। ਉੱਥੇ ਹੀ ਵਾਰਡ ਨੰਬਰ 6 ਦੇ ਪੋਲਿੰਗ ਬੂਥ ਤੇ ਦੋ ਧਿਰਾਂ ਵਿਚਾਲੇ ਝੜਪ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਮੌਕੇ ਉਮੀਦਵਾਰਾਂ ਵਿਚਾਲੇ ਜਿਹੜੀ ਬਹਿਸ ਹੈ ਉਹ ਹੋ ਜਾਂਦੀ ਹੈ ਤੇ ਮਾਮਲਾ ਗਰਮਾ ਜਾਂਦਾ ਹੈ। ਸ਼ਾਮ ਸੁੰਦਰ ਨੇ ਦੋਸ਼ ਲਾਉਂਦੇ ਹੋਏ ਕਿਹਾ ਕਿ ਪੋਲਿੰਗ ਬੂਥ ਦੇ ਕੋਲ ਬ੍ਰਹਮ ਸ਼ੰਕਰ ਜਿੰਪਾ ਖੜੇ ਹੋ ਕੇ ਵੋਟਰਾਂ ਨੂੰ ਆਪਣੇ ਵੱਲ ਖਿੱਚ ਰਹੇ ਹਨ, ਜੋ ਕਿ ਗਲਤ ਹੈ। ਉੱਥੇ ਬ੍ਰਹਮ ਸ਼ੰਕਰ ਜਿੰਪਾ ਨੇ ਆਪਣੇ ਤੇ ਲੱਗ ਰਹੇ ਦੋਸ਼ਾਂ ਨੂੰ ਬੇਬੁਨਿਆਦ ਦੱਸਿਆ ਹੈ। ਉਹਨਾਂ ਨੇ ਕਿਹਾ ਕਿ ਉਮੀਦਵਾਰ ਬੂਥ ਦੇ ਅੰਦਰ ਜਾ ਸਕਦੇ ਹਨ, ਪਰ ਉਹ ਉੱਥੇ ਵੋਟਰਾਂ ਦੇ ਕੰਨਾਂ ਵਿੱਚ ਜਾ ਕੇ ਕੋਈ ਗੱਲਬਾਤ ਨਹੀਂ ਕਰ ਸਕਦੇ। ਮੌਕੇ ਤੇ ਮੌਜੂਦ ਪੁਲਿਸ ਨੇ ਦੋਵਾਂ ਧਿਰਾਂ ਨੂੰ ਬੂਥ ਤੋਂ ਹਟਾਉਂਦੇ ਹੋਏ ਮਾਮਲਾ ਸ਼ਾਂਤ ਕਰਵਾਇਆ।
ਹੈਲੋ, ਸਾਰੇ ਪਰੇ ਪਰੇ ਹੋ ਜਾਓ, ਪਰੇ ਹੋ ਜਾਓ ਸਾਰੇ।
ਅੰਦਰ ਜਾ ਸਕਦੇ ਆ, ਕੋਈ ਇਤਰਾਜ਼ ਨਹੀਂ ਹੈ। ਹਾਲੇ ਤੱਕ ਸਾਡੇ ਵਾਲੇ ਕੈਂਡੀਡੇਟ ਤਾਂ ਅੰਦਰ ਵੀ ਨਹੀਂ ਗਏ, ਲੇਕਿਨ ਕੈਂਡੀਡੇਟ ਜਾ ਕੇ ਕਿਸੇ ਦੇ ਕੰਨ ਦੇ ਵਿੱਚ ਜਾ ਕੇ ਗੁਫ਼ਤਗੂ ਨਹੀਂ ਕਰ ਸਕਦਾ ਕਿਸੇ ਵੋਟਰ ਦੇ ਜਾ ਕੇ।
ਲੇਕਿਨ ਜਿਹੜਾ ਆਰੋਪ ਲਗਾਇਆ ਜਾ ਰਿਹਾ ਕਿ ਬ੍ਰਹਮ ਸ਼ੰਕਰ ਜਿੰਪਾ ਜਿਹੜਾ ਆ ਬਿਲਕੁਲ ਬੂਥ ਦੇ ਬਾਹਰ ਖਲੋਤੇ ਪਿਆ, ਉਹਦੇ ਕਰਕੇ ਸਾਰੀ ਤਣਾਅ ਹੋ ਰਿਹਾ।
ਨਹੀਂ, ਉਹ ਤਾਂ ਬ੍ਰਹਮ ਸ਼ੰਕਰ ਜਿੰਪਾ ਦੇ ਬਾਹਰ ਤੇ ਬੂਥ ਦੇ ਬਾਹਰ ਖੜਾ। ਉਹ ਕੋਈ ਮੇਰੀ ਗੱਲ ਸਮਝੋ, ਕਿੱਥੇ ਖੜਾ ਮੈਂ, ਬਾਕੀ ਵੀ ਖੜੇ, ਅਸੀਂ ਕਿਤੇ ਖੜੇ ਹੁੰਦੇ ਇਤਰਾਜ਼ ਥੋੜ੍ਹੀ ਕੀਤਾ, ਇਹ ਵੀ ਖੜੇ ਹੋਣ ਸਾਨੂੰ। ਅਸੀਂ ਇਹਨਾਂ ਨੂੰ ਇਹ ਕਿਹਾ ਵੀ ਕੈਂਡੀਡੇਟ ਜਿਹੜਾ ਹੈ ਜਾ ਕੇ ਹੁਣ ਤੁਸੀਂ ਹਰੇਕ ਨੂੰ ਜਾ ਕੇ ਅੰਦਰ ਜਾ ਕੇ, ਉਹ ਵੀ ਜਿੱਥੇ ਵੋਟ ਪੋਲ ਹੋਣੀ ਉੱਥੇ ਜਾ ਕੇ ਨਹੀਂ ਕੁਝ ਕਰ
ਸ਼ੁਰੂਆਤ ਤੋਂ ਸਾਰੇ ਹੀ ਖੜੇ ਆ, ਆਪੋਜ਼ਿਟ ਪਾਰਟੀ
ਸਾਰੇ ਖੜੇ ਹੋਣ ਦਾ ਕੋਈ ਇਤਰਾਜ਼ ਹੀ ਨਹੀਂ।
ਮੈਂ ਕਿ ਮਤਲਬ ਅੰਦਰ ਨਹੀਂ ਜਾਣਾ ਚਾਹੀਦਾ ਬਾਰ-ਬਾਰ, ਬਾਰ-ਬਾਰ ਐਮਐਲਏ ਅੰਦਰ ਜਾ ਰਿਹਾ। ਅਸੀਂ ਇਹ ਹੀ ਇਹਨਾਂ ਨੂੰ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਹੈ ਕਿ ਜੋ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨ ਹੈ ਉਹਦੇ ਮੁਤਾਬਕ ਚੱਲੋ, ਬਾਰ-ਬਾਰ ਅੰਦਰ ਨਹੀਂ ਜਾਣਾ ਚਾਹੀਦਾ, ਕਦੀ ਕਿਸੇ ਦੇ ਬਹਾਨੇ, ਕਦੀ ਕਿਸੇ ਦੇ ਬਹਾਨੇ। ਅਗਰ ਕਿਸੇ ਵੋਟਰ ਨੂੰ ਹੈਲਪ ਚਾਹੀਦੀ ਆ ਤਾਂ ਉਹ ਜਿਹੜਾ ਪ੍ਰਸ਼ਾਸਨ ਦੀ ਟੀਮ ਹੈ ਉਹ ਨਹੀਂ ਜਾ ਸਕਦਾ, ਉਹਨੂੰ ਵੀਲ ਚੇਅਰ ਚਾਹੀਦੀ ਹੈ, ਉਹ ਪ੍ਰਸ਼ਾਸਨ ਦੀ ਟੀਮ ਮੁਹੱਈਆ ਕਰਾਏ, ਐਮਐਲਏ ਨੇ ਥੋੜ੍ਹੀ ਮੁਹੱਈਆ ਕਰਾਣੀ ਹੈ। ਇਹਦੇ ਲਈ ਅਸੀਂ ਇਹਨਾਂ ਨੂੰ ਕਿਹਾ ਹੈਗਾ, ਇਹਨਾਂ ਨੂੰ ਬੇਨਤੀ ਕੀਤੀ ਹੈ ਕਿ ਜੋ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨ ਆ ਉਹਦੇ ਮੁਤਾਬਕ ਜਿਹੜਾ ਇਲੈਕਸ਼ਨ ਕਰਾ।
ਕਿ ਜਿਹੜਾ ਕੈਂਡੀਡੇਟ ਜਿਹੜੇ ਐਮਐਲਏ ਸਾਹਿਬ ਅੰਦਰ ਜਾ ਰਹੇ ਆ ਲੇਕਿਨ ਐਮਐਲਏ ਸਾਹਿਬ ਦੇ ਆਰੋਪ ਲੱਗ ਰਹੇ ਕਿ ਐਮਐਲਏ ਸਾਹਿਬ ਦੁਬਾਰਾ ਦੁਬਾਰਾ ਅੰਦਰ ਜਾ ਰਹੇ।
ਜਾ ਸਕਦਾ ਅੰਦਰ, ਕੈਂਡੀਡੇਟ ਜਾ ਸਕਦਾ। ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈ, ਕੋਈ ਐਸਾ ਇਸ਼ੂ ਕੋਈ ਨਹੀਂ।